ਕੀਆਂ ਤੂੰ ਕਸਮਾਂ ਮਰ ਗਈਆਂ, ਤੇਰੀਆਂ ਪੰਜੇ ਨਵਾਜ਼ਾਂ ਨੂੰ ਕਲੰਕਤ ਕਰ ਗਈ। ਉਹ ਆ ਸੁਣਾਵਾਂ ਕਿਸ ਤਰ੍ਹਾਂ ਕਰਦੀ ਨੀ ਉਹਦੇ ਗੁਫ਼ਤਗੂ। ਪਾਕ ਸਰੋਵਰ, ਪੂਰ ਦਿੱਤਾ ਉਸ ਪਾਕ ਸਰੋਵਰ, ਜੀ ਬਾਪ ਨੂੰ ਦਰਦੀ, ਜੀ ਬਾਪ ਨੂੰ ਦਰਦੀ। ਸੁਣੀ ਖਬਰ ਜਦ ਦੀਪ ਸਿੰਘ ਨੇ, ਸੁਣੀ ਖਬਰ ਜਦ ਦੀਪ ਸਿੰਘ ਨੇ, ਖਾਂਦਾ ਖੂਨ ਉਬਾਲੇ, ਖਾਂਦਾ ਖੂਨ ਉਬਾਲੇ, ਖਿੱਚ ਰਕੀਬ, ਖਿੱਚ ਰਕੀਬ, ਫੜ ਹੱਥਾਂ ਦਾ ਸੇਕ ਖੱਦਾ। ਬਾਦਸ਼ਾਹ ਔਰੰਗਜ਼ੇਬ, ਤੂੰ ਭੁੱਲਦਾ ਝੂਠ ਦਾ ਤੇ ਤੂੰ ਹੀ ਹੈ ਬੰਦਾ ਪੁਰਫਰੇ। ਓ ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ। ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ। ਓ ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ। ਦੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਈ ਬੁਜ਼ਦਿਲਾ। ਵਾਹਿਗੁਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਮੈਂ, ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਮੈਂ। ਨਾਮ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ, ਪਰ ਤੇਰੀ ਸੂਰਤ ਹੈ ਲੱਗਦੀ ਸਿਤਮਗਰ ਕਮਬਖਤ ਦੀ। ਤੇਰੀ ਤਸਬੀਹ ਤੇ ਨੇ ਮਣਕੇ ਕੈਦਖਾਨੇ ਮੌਤ ਦੇ, ਡੰਡਿਆਂ ਦੇ ਨਾਲ ਕੱਢੇ ਅਰਥ ਤੂੰ ਡੰਡੌਤ ਦੇ। ਇਹ ਤੇਰੀ ਕੜਵੀ ਕਮੀਨੀ ਬਦਲਿਆਂ ਦੀ ਭਾਵਨਾ। ਵਿੱਚ ਸ਼ਹੀਦਾਂ ਦੀਪ ਸਿੰਘ, ਵਿੱਚ ਸ਼ਹੀਦਾਂ ਉੱਚਾ ਰੁਤਬਾ ਪਾਇਆ ਏ, ਉੱਚਾ ਰੁਤਬਾ ਪਾਇਆ ਏ। ਭਾਈ ਪੱਤਾ ਦਾ ਗੁਣੀ ਬੇਟਾ ਸੀ, ਭਾਈ ਪੱਤਾ ਦਾ ਗੁਣੀ ਬੇਟਾ ਸੀ, ਜੋਨੀ ਮਾਂ ਦਾ ਜਾਇਆ ਏ, ਜੋਨੀ ਮਾਂ ਦਾ ਜਾਇਆ ਏ।
ਸਿੰਘ ਸੂਰਮਾ ਪੋਵਿੰਦ ਜੰਮਿਆ, ਸਿੰਘ ਸੂਰਮਾ ਪੋਵਿੰਦ ਜੰਮਿਆ, ਯੋਧਾ ਤੇ ਪਹਿਲਵਾਨ, ਯੋਧਾ ਤੇ ਪਹਿਲਵਾਨ, ਗੁਣੀ ਗਿਆਨੀ ਸੰਤ ਸਿਪਾਹੀ, ਗੁਣੀ ਗਿਆਨੀ ਸੰਤ ਸਿਪਾਹੀ, ਦੀਪਾ ਉਹਦਾ ਨਾਮ, ਦੀਪਾ ਉਹਦਾ ਨਾਮ। ਛਕ ਅੰਮ੍ਰਿਤ ਦਸ਼ਮੇਸ਼ ਪਿਤਾ ਤੋਂ, ਛਕ ਅੰਮ੍ਰਿਤ ਦਸ਼ਮੇਸ਼ ਪਿਤਾ ਤੋਂ, ਗੁਰਾਂ ਤੋਂ ਲਈ ਅਸੀਸ, ਗੁਰਾਂ ਤੋਂ ਲਈ ਅਸੀਸ।
ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਭੁੱਲਣ ਦਾ ਝੂਠ ਦਾ ਤੇ ਤੂੰ ਹੀ ਏ ਬੰਦਾ ਪੁਰਫਰੇਬ। ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ। ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ। ਦੇਖ ਮੇਰੇ ਦਿਲ ਦੀ ਰੰਗਤ, ਨਾ ਨਜ਼ਾਰਾ ਈ ਬੁਜ਼ਦਿਲਾ। ਵਾਹਿਗੁਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਮੈਂ, ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਮੈਂ। ਨਾਮ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ, ਪਰ ਤੇਰੀ ਸੂਰਤ ਹੈ ਲੱਗਦੀ ਛਿੱਤਰ ਮੁਗਲ ਕਮਬਖਤ ਦੀ। ਤੇਰੀ ਤਸਵੀਰ।
ਜਨਮ ਦਿਹਾੜਾ 27 ਜਨਵਰੀ 2026 ਨੂੰ ਆ ਰਿਹਾ ਆ। ਆਪ ਜੀ ਦੇ ਜ਼ਰੀਏ ਮੈਂ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀ ਸੰਗਤ ਨੂੰ ਮੈਂ ਮੁਬਾਰਕਬਾਦ ਦਿੰਦਾ ਜੀ ਐਡਵਾਂਸ ਵਿੱਚ। ਦੂਸਰੀ ਬੇਨਤੀ ਇਹ ਆ ਵੀ ਇਸ ਵਾਰ ਨਾ ਤਿੰਨ ਇਵੈਂਟਸ ਨਾ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਰੱਖੇ ਗਏ ਸੀ, ਜਿਨ੍ਹਾਂ ਵਿੱਚ 20 ਜਨਵਰੀ 2026 ਨੂੰ ਅੱਜ ਦੇ ਦਿਨ ਅਸੀਂ ਗੁਰਬਾਣੀ ਕੰਠ ਮੁਕਾਬਲਾ ਕਰਵਾਉਣਾ ਸੀ। 21 ਤਰੀਕ ਨੂੰ ਅਸੀਂ ਕੁਇਜ਼ ਪ੍ਰੋਗਰਾਮ, ਸਵਾਲ ਤੇ ਜਵਾਬ, ਗੁਰੂ ਨਾਨਕ ਦੇਵ ਜੀ ਦੀ ਜੀਵਨੀ ਨੂੰ ਲੈ ਕੇ ਅਤੇ ਬਾਬਾ ਦੀਪ ਸਿੰਘ ਜੀ ਦੀ ਜੀਵਨੀ ਨੂੰ ਲੈ ਕੇ ਉਹਦੇ ਵਿੱਚੋਂ ਸਵਾਲ ਬਣਾ ਕੇ ਬੱਚਿਆਂ ਕੋਲ ਪੁੱਛੇ ਜਾਣੇ ਆ। ਤੇ 22 ਤਰੀਕ ਨੂੰ ਸੁੰਦਰ ਦਸਤਾਰ ਤੇ ਸੁੰਦਰ ਦਮਾਲੇ ਸਜਾਉਣ ਦਾ ਮੁਕਾਬਲਾ ਕਰਵਾਇਆ ਜਾਣਾ ਆ। ਇਹ ਇਵੈਂਟਸ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਆਪਾਂ ਆਰੰਭ ਕੀਤੇ ਆ। ਇਹਦੇ ਵਿੱਚ ਸੰਗਤਾਂ ਨੇ ਬੜਾ ਉਤਸ਼ਾਹਤ ਹੋ ਕੇ ਭਾਗ ਲਿਆ ਆ। ਹੁਣ ਤੁਸੀਂ ਵੇਖੋ, ਛੋਟੇ ਛੋਟੇ ਬੱਚੇ ਜਿਨ੍ਹਾਂ ਦੀ ਗਿਣਤੀ ਤਕਰੀਬਨ 125 ਕੁ ਹੋ ਗਈ ਆ, ਤੇ ਵੱਧ ਤੋਂ ਵੱਧ ਬੱਚੇ ਜਿਹੜਾ 7 ਸਾਲ ਤੋਂ ਲੈ ਕੇ ਤਿੰਨਾਂ ਤਿੰਨਾਂ ਭਾਗਾਂ 'ਚ ਵੰਡਿਆ ਗਿਆ ਆ। 7 ਸਾਲ ਤੋਂ 10 ਸਾਲ ਵਾਲੇ ਇੱਕ ਵੱਖਰਾ ਗਰੁੱਪ ਆ, 10 ਸਾਲ ਤੋਂ 14 ਸਾਲ ਵਾਲਾ ਵੱਖਰਾ ਆ, 15 ਸਾਲ ਤੋਂ 18 ਸਾਲ ਵਾਲਾ ਵੱਖਰਾ ਕੀਤਾ ਗਿਆ।
ਮੈਨੇਜਰ ਸਾਹਿਬ, ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।